ਇਹ ਆਪਣਾ ਹੈਗਾ ਮੀਟਿੰਗ ਹਾਲ ਤੇ ਪੂਰਾ ਮੀਡੀਆ ਮਿੱਤਰੋ ਆਇਆ ਹੋਇਆ ਸਾਰਾ, ਜਿਹੜੇ ਕਵਰ ਕਰਨਾ। ਦੇਖੋ ਇੱਧਰ ਮੀਡੀਆ ਦੇ ਲੋਕ ਲੱਗੇ ਹੋਏ ਨੇ ਸਾਰੇ।
ਸ਼ੁਰੂਆਤ ਅਸੀਂ ਕਹਿ ਸਕਦੇ ਕਿ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਇੱਧਰ ਮੈਂ ਸਾਡੀ ਸਾਰੀ ਟੀਮ ਨੂੰ, ਹਰਮਨ ਸਿੰਘ, ਹਰਮਨ ਠੀਕ ਠਾਕ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਬੰਦੇ ਸਾਰੇ ਮਿੱਤਰੋ ਇੱਥੇ ਹੀ ਫਿਰਦੇ ਨੇ। ਆਪਣਾ ਦਵਿੰਦਰ ਸਿੰਘ ਵੀ ਇੱਥੇ ਹੀ ਆ ਤੇ ਦਨੀਲੋ ਵੀ ਇੱਥੇ ਹੀ ਆ। ਹੋਰ ਦਵਿੰਦਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਭਾਈ ਠੀਕ ਠਾਕ ਜੀ?
ਚੜ੍ਹਦੀ ਕਲਾ, ਠੀਕ ਠਾਕ, ਵਧੀਆ ਐਨ। ਤੇ ਕੰਮ ਕੋ ਮਿੱਤਰੋ ਆਪਾਂ ਸਾਰਾ ਨਿਬੇੜਤਾ ਆਪਣਾ। ਤੇ ਅੱਜ ਦਾ ਜਿਹੜਾ ਆਪਣਾ ਪ੍ਰੋਗਰਾਮ ਹੈ, ਅੱਜ ਆਪਣੇ ਭਾਜੀ ਉਹਨਾਂ ਦੇ ਇੱਕ ਉਹਨਾਂ ਨੇ ਰਿਨਿਓ ਨੇ ਇੱਕ ਮਤਲਬ ਇੱਕ ਥੋੜੀ ਮੀਟਿੰਗ ਤੌਰ ਤੇ ਫਿਕਸ ਕੀਤਾ ਹੋਇਆ ਹੈ। ਭਾਈ ਉਹਨਾਂ ਦੇ ਮਿੱਤਰ ਮੇਲੀ ਆਏ ਹੋਏ ਆ, ਪੂਰੀ ਯੂਰਪ ਟੂਰ ਦੇ ਉੱਤੇ ਆਏ ਹੋਏ ਨੇ ਤੇ ਉੱਥੇ ਜਾਣਾ ਆਪਾਂ ਨੇ। ਆਪਣੀ ਸੇਵਾ ਲੱਗੀ ਅੱਜ ਵੀ ਆਪਾਂ ਨੇ ਦੁਪਹਿਰ ਨੂੰ ਪੀਜ਼ੇ ਬਣਾ ਕੇ ਲੈ ਜਾਣਾ ਮੈਂ ਨਾ, ਮਤਲਬ 40-45 ਬੰਦਿਆਂ ਦਾ ਅਰੇਂਜਮੈਂਟ ਹੈਗਾ ਉਹ, ਤੇ ਆਪਾਂ ਨੇ ਪੀਜ਼ੇ ਆਪਣੀ ਭੱਠੀ ਤੇ ਬਣਾ ਕੇ ਉੱਥੇ ਉਹਨੂੰ ਛਕਾਉਣੇ ਆ। ਪਰ ਮੈਂ ਫਿਰ ਪਹਿਲਾਂ ਚੱਲਿਆ ਤੇ ਉੱਥੋਂ ਪਿਕ ਕਰਕੇ ਉਹਨੂੰ ਛੱਡ ਗਿਆ ਉਹਨੇ, ਤੇ ਤੁਸੀਂ ਪਿੱਛੋਂ ਬਾਅਦ ਚ ਮੈਂ ਫੋਨ ਕਰੂੰ, ਰੈਡੀ ਕਰ ਲਿਓ, ਠੀਕ ਹੈ। ਰਾਤ ਮੀਂਹ ਮਿੱਤਰੋ ਇੰਨਾ ਪਿਆ ਨਾ, ਜਦੋਂ ਮੀਂਹ ਪੈਂਦਾ ਨਾ ਵੀ ਸਾਡੇ ਇੱਥੇ ਪਾਣੀ ਬਹੁਤ ਖੜਦਾ ਆ। ਇਹ ਕਿੰਨੇ ਸਾਲ ਹੋਏ ਇਹਨੂੰ ਕਹਿੰਦੇ ਵੀ ਠੀਕ ਕਰਾਉਣਾ, ਠੀਕ ਕਰਾਉਣਾ, ਇਹ ਠੀਕ ਕਰਾਉਂਦੇ ਹੀ ਨਹੀਂ ਹੈਗੇ ਯਾਰ। ਸਾਡੇ ਬੱਸ 'ਚ ਨਾ ਮੈਂ ਕਿੱਦਾਂ ਠੀਕ ਕਰਵਾ ਦਵਾਂ ਇਹਨੂੰ, ਪਰ ਉਰੇ ਆਪਾਂ ਚਾਹ ਕੇ ਵੀ ਨਹੀਂ ਚੀਜ਼ਾਂ ਕਰ ਸਕਦੇ, ਉਹ ਸਾਰੀਆਂ ਮਤਲਬ ਬੜਾ ਕੰਪਲਿਕੇਟਡ ਕੰਮ ਹੁੰਦਾ ਉਰੇ। ਤੇ ਆਪਾਂ ਹੁਣ ਚੱਲਦੇ ਹਾਂ। ਮੈਂ ਆਪਣੇ ਸਾਰੇ ਕੰਮ ਕਾਰ ਨਿਬੇੜ ਤੇ ਆਲਰੇਡੀ, ਪਤਾ ਵੀ ਲੇਟ ਹੋ ਜਾਣਾ, ਤੇ ਲੱਕੜਾਂ ਲੁੱਕੜਾਂ ਜਿਹੜੀ ਲਿਆਉਣੀ ਸੀ ਸਾਡੇ ਬਹੁਤੀਆਂ ਘੱਟ ਸੀਗੀਆਂ, ਉਹ ਸਾਰੀਆਂ ਲਿਆਂਦੀਆਂ। ਸ਼ੀਟ ਇੱਕ ਵਾਰ ਸੈੱਟ ਕਰ ਦਿੱਤੀ ਉੱਥੇ। ਇਹ ਆਪਣਾ ਹੈਗਾ ਮੀਟਿੰਗ ਹਾਲ ਤੇ ਪੂਰਾ ਮੀਡੀਆ ਮਿੱਤਰੋ ਆਇਆ ਹੋਇਆ ਸਾਰਾ, ਜਿਹੜੇ ਕਵਰ ਕਰਨਾ। ਦੇਖੋ ਇੱਧਰ ਮੀਡੀਆ ਦੇ ਲੋਕ ਲੱਗੇ ਹੋਏ ਨੇ ਸਾਰੇ, ਪੂਰੀ ਕਵਰੇਜ ਹੋਣੀ ਆ। ਤੇ ਬੰਦੇ ਆਪਣੇ ਸਾਰੇ ਜਾ ਰਹੇ ਨੇ। Prego, prego. Io pure sono...
Fotografo.
No, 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 io sono vlogger.
Vlogger.
Sì, sì, sì.
Fantastico.
Sì.
Ciao, come ti chiami?
Nagra Vlogs.
Nagra Vlogs.
Nagra Vlogs. Due canali, Nagra Vlogs e Calabrisella.
Piacere. Calabrisella.
Sì, sì.
Nice.
Che una persona parla, sì, poi si posso vedere lì dietro.
Che parla? Sì. Ah no, quello no.
Fammi vedere quello. No, ok.
Possiamo mettere un video vostro che lo attacchiamo dopo una chiavetta e può girare, andare.
Vostro, sì. Ah, ok. Va bene. Vabbè, mo dico.
Bravo, eh? Stesso, stesso lavoro, eh?
Sì.
ਤੇ ਵਿਸ਼ੇਸ਼ ਤੌਰ ਤੇ ਆਪਣੇ ਸਿੰਘ ਪਹੁੰਚ ਗਏ ਨੇ, ਇੱਧਰ ਮਿਲੋ ਆਪਣੇ ਸੋਢੀ ਭਾਜੀ ਤੇ ਆਪਣੇ ਲਾਲਾ ਜੀ।
ਓਕੇ ਸਤਿ ਸ਼੍ਰੀ ਅਕਾਲ ਜੀ।
ਅਸੀਂ ਲਾ ਚੜ੍ਹਦੀ ਸਿੱਧਾ ਕਾਇਮ ਨੇ ਜੀ,
ਕਿੱਦਾਂ ਸਿਹਤਾਂ ਜੀ?
ਠੀਕ ਠਾਕ ਜੀ।
ਠੀਕ ਠਾਕ। ਤੇ ਸ਼ਿੰਦਰ ਬਾਈ ਆਪਣਾ
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਇੰਡੀਅਨ ਫੂਡ ਸਟੋਰ ਵਾਲੇ, ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ, ਠੀਕ ਠਾਕ ਜੀ। ਤੇ ਅੰਦਰ ਸਾਰਾ ਫੰਕਸ਼ਨ ਓਕੇ ਆ ਜੀ। ਤੇ ਸਮਾਨ ਪਾਣੀ ਪੂਣੀ ਪੀਣ ਵਾਸਤੇ ਲਿਆਂਦਾ ਆ, ਤੇ ਪੀਜ਼ੇ ਨੂੰ ਬਾਅਦ ਚ ਖਿਲਾਵਾਂਗੇ ਆਪਾਂ।
ਹਾਂਜੀ ਹਾਂਜੀ। ਹਾਂਜੀ, ਚਲੋ।
ਲਓ ਪਹਿਲਾਂ ਸੇਵਾ ਕਰ ਲਈ। ਇਹ ਗੰਢੇ ਵੀ ਉਤਾਰਨੇ ਇੱਥੇ?
ਨਹੀਂ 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 ਨਹੀਂ, ਨਹੀਂ, ਇੱਥੇ ਕੀ ਬਣਨਾ ਹੈ ਬਾੜੀਏ।
ਹਾਂਜੀ,
ਦੇਖੋ ਸਰ, ਚਲੋ ਗਿਆ, ਚਲ ਕੋਈ ਨਹੀਂ।
ਮੈਂ ਕਹਿੰਦਾ ਬਹੁਤ ਪਾਣੀ ਇੰਨਾ ਕੁ, ਬਹੁਤੇ ਬੰਦੇ ਨੇ ਹੈਗੇ।
ਫਰਜ਼ਾਂਤੇ ਲੈ ਚਲੀ ਇੱਕ ਅੱਧਾ।
ਨਹੀਂ, ਲੋੜ ਹੀ ਨਹੀਂ, ਜੇ ਇੱਕ ਚੱਕ ਲਓ।
ਫਰਜ਼ਾਂਤੇ ਲੈ ਜਾਈਏ ਇੱਕ ਫਰਜ਼ਾਂਤੇ ਲੈ ਜਾਈਏ।
ਸ਼ਿੰਦਾ ਬਾਈ ਕੰਮ ਦੋ ਕਾਜ ਕਰਦਾ ਹੈ, ਨਾਲ ਦੀ ਨਾਲ ਸਮਾਨ ਵਿੱਚ ਰੱਖਿਆ ਹੋਇਆ, ਡਿਲੀਵਰੀ ਦਾ ਜਾਂਦੇ ਆ।
ਨਾਲ ਨਾਲ ਲਾਂਦੇ ਜਾਵਾਂਗੇ, ਉੱਥੇ ਨਹੀਂ ਨਾਲ।
ਸਹੀ ਗੱਲ ਹੈ। ਅਸਲ ਸ਼ਿੰਦੇ ਦੇਖ ਕੇ ਨਾ ਪੰਜਾਬ ਯਾਦ ਆਉਂਦਾ, ਡੱਬੀਆਂ ਵਾਲਾ ਪਰਨਾ ਬੰਨਿਆ ਹੋਇਆ, ਚੈੱਕ ਦਾ ਪਰਨਾ ਜਿਹਦੇ ਆ। ਚਲੋ
ਜੀ ਠੀਕ ਠਾਕ ਇੱਧਰ ਜੀ ਆਪਾਂ ਨਾਲ।
ਸਤਿ ਸ਼੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਹੋ?
ਹੋਰ ਚੜ੍ਹਦੀ ਕਲਾ ਪਹੁੰਚ ਗਏ ਜੀ?
ਚੜ੍ਹਦੀ ਕਲਾ ਜੀ? ਪਹੁੰਚ ਗਏ ਜੀ, ਪਹੁੰਚ ਗਏ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੌਰੀ ਜੀ, ਵਾਹਿਗੁਰੂ ਜੀ, ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ ਜੀ।
ਉਹਨਾਂ ਨੇ ਪਹਿਲਾਂ ਹੀ ਕਿਹਾ ਤੇ ਕਹਿੰਦੇ ਸਾਰਿਆਂ ਨਾਲੋਂ ਪਹਿਲਾਂ ਅੱਗੇ ਖੜੇ ਹੋਣੇ ਤੇ
ਸ਼ੁਰੂ ਕਰੋ ਸਾਹਿਬ।
ਅੱਗੇ।
Buongiorno a tutti, sono Maria Elena Martini e sono lieta di darvi il benvenuto nella Chiesa di Scientology.
Grazie.
La Chiesa di Scientology promuove il dialogo interreligioso ed è lieta di accogliere eventi come questo.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂਆਤ ਅਸੀਂ ਕਹਿ ਸਕਦੇ ਕਿ ਕਰਵਾਈ ਜਾਂ ਕਰਵਾਉਣ ਜਾ ਰਹੇ ਨੇ, ਔਰ ਉਹਦੇ ਵਿੱਚ ਜਿੰਨੇ ਕੁ ਦਾਸ ਨੇ ਬੁਲਾਰਿਆਂ ਦੇ ਵਿਚਾਰ ਸੁਣੇ ਨੇ, ਕਿਉਂਕਿ ਮੈਂ ਵੀ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ।
ਟਾਈਮ ਹੁਣ 1 ਵਜੇ ਦੇ ਵਿੱਚ 10 ਮਿੰਟ ਰਹਿ ਗਏ ਆ ਤੇ ਬਾਈ ਤਰਲੋਚਣੀ ਪਹੁੰਚ ਗਏ ਨੇ ਆਪਣੇ ਕੋਲ, ਪੰਨੂ ਭਾਜੀ ਪਹੁੰਚ ਗਏ ਨੇ। ਉਹ ਭਾਈ ਚੜ੍ਹਦੀ ਕਲਾ। ਡੱਬੀ ਨੇ ਪਰਨੇ ਦਾ ਰਿਵਾਜ ਹੈ ਤੁਹਾਡੇ ਹਨਾ?
ਹਾਂਜੀ, ਚਿਰ ਦਾ ਹੀ ਆ ਜੀ।
ਵਧੀਆ ਲੱਗਦਾ ਜੀ।
ਹਾਂ ਨਾ, ਜੱਚਦਾ ਹੈ, Punjabi ਲੁੱਕ ਝਲਕਦੀ ਹੈ ਬੰਦਿਆਂ ਵਿੱਚ, ਸਹੀ ਗੱਲ ਹੈ ਹਨਾ। ਤੇ ਆਈਏ ਲਈਏ ਭਾਜੀ ਪੀਜ਼ੇ ਫਿਰ, ਲਈ ਜਾ ਕੇ ਪੀਜ਼ੇ।
ਹਾਂਜੀ, ਤੁਸੀਂ ਲੈ ਲਿਆ ਮਹਾਰਾਜ,
ਲੈ ਆਓ ਜੀ,
ਠੀਕ ਹੈ,
ਜਾਓ ਫਿਰ ਲੇਟ ਨਾ ਹੋ ਜਾਓ।
ਓਕੇ ਜੀ,
ਚਲਿਏ ਪੰਨੂ ਭਾਜੀ,
ਜਿੰਨੀ
ਠੀਕ ਹੈ।
ਕਰੋ ਬਸ, ਅਸੀਂ ਗਏ ਤੇ ਆਏ ਬਸ ਸੀਗੇ।
ਜਲਦੀ ਹੋਣਾ ਆ ਜਾਓ, ਬੰਦੇ ਸਾਰੇ ਚੱਲ ਜਾਣ।
ਨਹੀਂ ਨਹੀਂ, ਵੇਟ ਕਰੋ ਬਸ। ਆਪਾਂ ਨੇ ਫੋਨ ਕਰਤਾ ਆਪਣੇ ਹਰਮਨ ਤੇ ਦਵਿੰਦਰ ਉਹਨਾਂ ਨੂੰ, ਉਹਨਾਂ ਨੇ ਭੱਠੀ ਦੇ ਵਿੱਚ ਪੀਜ਼ੇ ਸ਼ੁਰੂ ਕਰਤੇ ਆ ਪਾਉਣੇ ਤੇ ਆਪਾਂ ਨੂੰ 15 ਮਿੰਟ ਲੱਗਣੇ ਇੱਥੋਂ ਜਾਣ ਨੂੰ, ਜਾ ਕੇ ਉੱਥੇ ਆਪਾਂ ਚੱਕ ਲਿਆਉਣੇ ਆ। ਤੇ ਪੰਨੂ ਭਾਜੀ ਆਪਣੇ ਨਾਲ ਜਾਣਗੇ। ਇੱਧਰ ਭਾਈ ਗੱਡੀ ਖੜੀ ਆਪਣੀ, ਚੱਲਦੇ।
ਤੇ ਬਾਕੀ ਸਾਰੇ ਅੰਦਰ ਬੈਠੇ ਨੇ, ਦੋ ਬੰਦੇ ਚਾਹੀਦੇ ਹੁੰਦੇ ਨੇ ਵੀ। ਚਲੋ ਆਇਓ ਜੀ, ਫਾਈਨਲੀ ਪਹੁੰਚ ਗਏ ਮਿੱਤਰੋ ਆਪਾਂ ਆਪਣੀ ਸ਼ਾਪ ਤੇ, ਭੱਠੀ ਤੇ। ਹੋ ਗਏ ਚਾਰ ਫਿਰ?
ਪੀਜ਼ਾ ਦੇਖੋ ਜੀ ਕਿੰਨਾ ਸੋਹਣਾ ਬਣਿਆ।
ਸਹੀ ਗੱਲ ਹੈ। ਕਿੰਨੇ ਬਣ ਗਏ ਹਰਮਨ ਪੀਸ ਵਾਲਾ? 12 ਬਣ ਗਏ, ਬਸ ਸਹੀ ਆ। ਇਹ 'ਚ ਤਾਂ ਪਾਉਣ ਦੀ ਲੋੜ ਨਹੀਂ ਦਵਿੰਦਰ ਸਿੰਘ ਇੱਦਾਂ ਹੀ।
ਭਾਜੀ ਮੈਂ ਕਈ ਵਾਰ ਦੇਖੋ ਟਾਈਮ ਲੱਗ ਗਈ, ਫਿਰ ਗਰਮ ਰਹਿਣਗੇ। ਹੁਣ ਆਪਾਂ ਗੱਡੀ ਕੱਢ ਕੇ ਫਿਰ ਏਦਾਂ ਹੀ ਰੱਖ ਦਾਂਗੇ।
ਆਹ ਰੱਖ, ਗੱਡੀ ਕੱਢ ਦੋ ਮੈਂ।
ਹਾਂਜੀ, ਉਹ ਚਲ ਗਰਮ ਪਏ ਜੀ ਉੱਦਾਂ ਹੀ।
ਠੀਕ ਹੋ ਗਿਆ। ਇਹ 'ਚ ਬਣਾ ਕੇ ਪਾ ਕੇ ਰੱਖਿਆ ਮੁੰਡਿਆਂ ਨੇ।
ਉੱਪਰਲਾ ਡੱਬਾ ਭਰਿਆ ਹੋਇਆ ਜੀ।
ਸਾਰੇ ਕੱਟਦੇ ਨਾ ਪੀਸੇ? ਸਾਰੇ ਪੀਸੇ ਕੱਟੇ ਆ ਨਾ?
ਹਾਂਜੀ, ਸਾਰੇ ਕੱਟੇ ਵੇ ਜੀ।
ਓਕੇ ਓਕੇ,
ਆਹ ਭਰਿਆ ਬਈ ਪੂਰਾ, ਇਹ 'ਚ 7 ਪੀਸ ਨੇ ਜੀ, ਤੇ ਦੋ ਆ ਹੋ ਗਏ 9 ਜੀ, ਇੱਕ ਆ ਪਈ, ਦੋ ਆ ਪਏ ਨੇ 11 ਹੋ ਗਈ, ਬਸ ਬਾਕੀ ਹੋਰ ਪੰਜ।
ਹਾਂ ਬਸ ਠੀਕ ਹੈ। ਇਹ ਬਾਕਸ ਉੱਥੇ ਦਾ ਨੇੜੇ ਹੀ ਜਾਣਾ, ਦੂਰ ਨਹੀਂ ਨਾ ਜਾਣਾ ਬਹੁਤੀ। ਲੈ ਆਪਣੇ ਤੋਂ ਬਣੇ ਹੋਏ ਆ?
ਹਾਂਜੀ।
ਚਲੋ ਚੱਕ ਮੈਂ ਤੇਰਾ ਪੀਜ਼ਾ ਬੂਫਲਾ ਪਾ ਕੇ। ਤਿੰਨ ਹੋ ਗਏ ਨਾ?
ਹਾਂਜੀ।
ਤਿੰਨ ਰਹਿ ਗਏ ਬਸ ਨਾ।
ਹਾਂਜੀ, ਇੱਕ ਫੜ ਕੇ ਨਹੀਂ ਤੁਹਾਡੇ ਨਾਲ।
ਬਸ ਠੀਕ ਹੈ, ਹੁਣ ਮੈਂ ਰੱਖ ਕੇ ਉਹਨਾਂ ਨੂੰ ਮੈਨੇ ਪੀਜ਼ੇ ਆਪਾਂ ਇੱਦਾਂ ਹੀ ਲੈ ਜਾਣਾ ਕਿਉਂਕਿ ਉਹਦੇ ਨੇੜੇ ਹੀ ਜਾਣਾ, ਬਾਕਸ ਦੀ ਆਪਾਂ ਨੂੰ ਲੋੜ ਨਹੀਂ ਹੈਗੀ।
ਤਿੰਨ ਪੰਜ ਕਿਹਾ ਇਹਨਾਂ ਨੇ ਐਂਡ ਤੇ ਬਣਾਵਾਂਗੇ।
ਹਾਂ ਨਾ ਠੀਕ ਹੈ, ਠੀਕ ਹੈ। ਕੋਈ ਇੱਕ ਬੰਦਾ ਚਾਰ ਪੀਸ, ਚਾਰ ਬੰਦੇ ਇੱਕ ਪੀਸ ਖਾ ਲੈਂਦੇ ਆ।
ਹਾਂਜੀ।
ਬਸ ਫਿਰ ਸਰ ਜਾਣਾ, ਵਧੀਆ।
ਬਸ ਜੀ, ਹਾਂਜੀ ਹਾਂਜੀ।
38 40 ਕੁ ਬੰਦੇ ਕੋਲ ਟੋਟਲ ਹੈਗੇ।
ਬਸ ਬਸ ਜੀ।
ਲੈ ਤਾਂ ਕੱਟ ਦੇ ਵਾਲੇ ਨੂੰ ਆਪਣਾ ਕਿਵੇਂ ਚੱਲ ਜਾਂਦਾ। ਲੈ ਨੂੰ ਕੱਟ ਦੇ। ਦਵਿੰਦਰ ਲਗਾਇਆ ਵੀ ਕੱਟਣ ਵਧੀਆ। ਦਵਿੰਦਰ ਟ੍ਰੇਨਡ ਹੋ ਗਿਆ, ਟ੍ਰੇਨਡ।
ਇੱਕ ਥੋੜਾ ਜਿਹਾ ਚੌਰਸ ਜਿਹਾ ਸੀਗਾ ਜੀ, ਉਹਦੇ ਮੈਂ ਚੌਰਸ ਪੀਸੇ ਕੱਟਤੀ ਉਦਾਂ ਹੀ।
ਹਾਂ
ਮੈਂ ਕਿਹਾ ਚਲੋ ਜੀ ਧੱਕਣੀ ਆ ਕੰਮ, ਕਿਆ ਗੱਲ ਹੈ ਜੀ।
ਨਾ ਚੌਰਸ ਪੀਜ਼ਾ ਬਣ ਗਿਆ।
ਜੀ ਨਹੀਂ, ਥੋੜਾ ਚੌਰਸ ਜਿਹਾ ਸੀਗਾ ਜੀ, ਗੋਲਾਈ ਚ ਨਹੀਂ ਸੀਗਾ ਪੂਰਾ, ਉਹ ਕਾਲੀ ਚ ਕੱਢਿਆ ਜੀ।
ਓਕੇ ਓਕੇ,
ਹੈਗਾ ਤਾਂ ਗੋਲੀ ਸੀਗਾ, ਮੈਨੂੰ ਥੋੜਾ ਜ਼ਿਆਦਾ ਚੌਰਸ ਲੱਗਿਆ ਜੀ। ਮੈਂ ਉਹ ਚੌਰਸ ਤੇ ਕੱਟਤਾ ਜੀ, ਮੈਂ ਫਿਰ ਰੱਖਣੀ ਸੀ ਜੀ ਕੰਮ ਹੋਣਾ ਸਹੀ ਨਹੀਂ।
ਇੱਕ ਹੋਰ ਰਹਿ ਗਿਆ ਬਸ। ਆਹ ਭੱਠੀ ਵਾਲਾ ਵੀ
ਹਾਂਜੀ।
ਹੋਰ
ਲੈ।
ਆਪਣੇ ਖਾਣ ਕੱਢਣਾ ਤਾਂ।
ਲਓ ਵੀ, ਲਾਸਟ ਪੀਜ਼ਾ ਹੋ ਗਿਆ ਰੈਡੀ। ਲੈ ਜਾਓ। ਓਕੇ ਜਵਾਨੋ, ਬਹੁਤ ਬਹੁਤ thank you ਤੁਹਾਨੂੰ ਤੁਹਾਡਾ, ਬਹੁਤ ਬਹੁਤ thank you ਕਰ ਰਹੇ ਮਿੱਤਰੋ।
ਓਕੇ ਓਕੇ ਭਾਈ।
ਜ਼ਰੂਰੀ ਹੁੰਦਾ ਹੈ ਜਦੋਂ ਮੁੰਡੇ ਫਿਰ ਪੂਰੇ ਪ੍ਰੋਪਰ ਤੁਹਾਡਾ ਕੰਮ ਕਰਦੇ ਆ ਨਾ, ਤੇ ਤੁਹਾਡੀ ਕਹੀ ਗੱਲ ਕੋਈ ਨਹੀਂ ਮੋੜਦੇ, ਫਿਰ thank you ਕਹਿਣਾ ਹੀ ਬਣਦਾ ਹੈ। ਲਓ ਵੀ, ਪੀਜ਼ਾ ਆਪਣੇ ਹੋ ਗਿਆ ਰੈਡੀ, ਚਲੋ ਚੱਲੀਏ।
ਪਰ ਹੁਣ ਅੱਜ ਕੀ ਹੋ ਰਿਹਾ ਕਿ ਸਾਡੇ ਕੋਲ ਨਾ ਤਾਂ ਇੰਨਾ ਟਾਈਮ ਆ, ਆਪਸ ਵਿੱਚ ਹੀ ਅਸੀਂ ਡਿਸਕਸ਼ਨਾਂ ਨਹੀਂ ਕਰਦੇ। ਪਰਿਵਾਰਾਂ ਦੇ ਵਿੱਚ ਬੱਚਿਆਂ ਦੇ ਨਾਲ ਬੈਠਿਆ ਕਰੋ। ਹਰ ਇੱਕ ਮਾਂ-ਬਾਪ ਦਾ ਸਾਡਾ ਇਹ ਫਰਜ਼ ਆ ਕਿ ਆਪਣੇ ਬੱਚੇ ਨੂੰ ਬਹਿ ਕੇ ਬੱਚੇ ਨੂੰ ਸੁਣੋ, ਬੱਚੇ ਦੇ ਨਾਲ ਡਿਸਕਸ਼ਨ ਕਰਿਆ ਕਰੋ, ਬੱਚੇ ਨੂੰ ਦੱਸਿਆ ਕਰੋ ਕਿ ਅਸੀਂ ਕੀ ਸਮਾਜ ਦੇ ਵਿੱਚ ਕਿੱਦਾਂ ਅਸੀਂ ਰਹਿਣਾ, ਕਿਉਂਕਿ ਇੱਕ ਗਾਈਡ ਲਾਈਨ ਦੀ ਲੋੜ ਪੈਂਦੀ ਆ ਬੱਚੇ ਨੂੰ। ਜਦੋਂ ਅਸੀਂ ਸਿੱਧੇ ਰਾਹ ਤੁਰ ਪਿਆ ਤੇ ਉਹ ਤੋਂ ਫਿਰ ਲੋੜ ਨਹੀਂ ਪੈਂਦੀ। ਜਿੱਦਾਂ ਖੇਲਾਂ ਦੇ ਵਿੱਚ ਲਾਓ ਬੱਚਿਆਂ ਨੂੰ, ਪੜ੍ਹਾਓ ਲਿਖਾਓ, ਵਧੀਆ ਪੜ੍ਹਾਈ ਉਹਨਾਂ ਨੂੰ, ਉਹਨਾਂ ਦੀ ਸਪੋਰਟ ਕਰੋ ਬੱਚੇ ਨੂੰ। ਤੇ ਉਹਦੇ ਬਾਅਦ ਖੇਡਾਂ ਵਾਸਤੇ ਵੀ ਜ਼ਰੂਰੀ ਆ। ਇਹਦੇ ਵਿੱਚ ਇਹ ਨਹੀਂ ਦੇਖਣਾ ਚਾਹੀਦਾ ਵੀ ਸਾਡੀਆਂ ਬੱਚੀਆਂ ਆ ਜਾਂ ਸਾਡਾ ਮਤਲਬ ਮੁੰਡਾ ਆ ਜਾਂ ਕੁੜੀ ਆ, ਉਹਦੇ ਵਿੱਚ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ। ਜੇ ਸਾਡੀਆਂ ਬੱਚੀਆਂ ਆ, ਉਹ ਵੀ ਉਨੇ ਹੱਕਦਾਰ ਆ ਸਾਨੂੰ ਖੇਲਣ ਦਾ। ਖੇਲਣ ਦੇ ਵਿੱਚ ਉਹਨਾਂ ਨੂੰ ਬੱਚਿਆਂ ਨੂੰ ਲਾਓ, ਕਿਉਂਕਿ ਅੱਜ ਕੱਲ੍ਹ ਅਸੀਂ ਜਿਸਮਾਨੀ ਤੌਰ ਦੇ ਉੱਤੇ ਵੀ ਬਹੁਤ ਪਿੱਛੇ ਅਸੀਂ, ਸਾਡਾ ਜਿਹੜਾ ਸਮਾਜ ਆ ਉਹ ਹੋ ਗਿਆ। ਜਿਹੜੇ ਸਕੂਲਾਂ ਦੀਆਂ ਗਰਾਊਂਡਾਂ ਪੰਜਾਬ ਦੇ ਵਿੱਚ ਸੀਗੀਆਂ, ਹੁਣ ਤਾਂ ਅਸੀਂ ਵਿਦੇਸ਼ਾਂ ਦੀ ਧਰਤੀ ਆ ਗਏ। ਇੱਥੇ ਤਾਂ ਬਹੁਤ ਦੇਖੋ ਤੁਸੀਂ ਫੁੱਟਬਾਲ ਨੂੰ ਪ੍ਰਮੋਟ ਕਰਦੇ ਆ, ਹਾਕੀ ਨੂੰ ਕਰਦੇ ਆ, ਵਾਲੀਬਾਲ ਆ, ਹੋਰ ਟੀਮਾਂ ਆ, ਉਹਨਾਂ ਦੇ ਵਿੱਚ ਪਾਰਟੀਸਪੇਟ ਕਰੋ, ਆਪਣੇ ਬੱਚਿਆਂ ਨੂੰ ਭੇਜਿਆ ਕਰੋ ਬਾਹਰ, ਤਾਂ ਕਿ ਉਹ ਇਸ ਸਮਾਜ ਦੇ ਵਿੱਚ ਰਹਿ ਕੇ ਸਾਰਾ ਕੁਝ ਚੰਗੀ ਤਰ੍ਹਾਂ ਦੇਖਣ। ਇਸੇ ਹੀ ਮੁੱਖ ਮਕਸਦ ਨੂੰ ਲੈ ਕੇ ਜਿਹੜੀ ਸੰਸਥਾ ਦਾ ਅਸੀਂ ਮਤਲਬ ਕਰ ਰਹੇ ਹਾਂ ਸਾਰੇ ਤੁਹਾਡੇ ਵੀਰਾਂ ਦੇ ਸਹਿਯੋਗ ਦੇ ਨਾਲ।
ਲੈ ਕੇ ਆਏ ਸੰਸਥਾ ਨੂੰ। ਤੁਸੀਂ ਧਿਆਨ ਨਹੀਂ ਦਿੱਤਾ, ਮੈਂ ਬੋਲਿਆ ਵੀ ਪੀਜ਼ਾ ਆ ਗਿਆ, ਤਿਆਰ ਹੈ।
ਬਰਤਾਈ ਐ ਕਰੋ, ਇਕੱਲੇ ਕਰੋ ਨਾ।
ਕੋਈ ਨਹੀਂ, ਇੱਧਰ ਚੱਕੀ।
ਆਪੇ ਚੱਕੀ ਹੋਣਾ, ਕੋਈ ਗੱਲ ਨਹੀਂ, ਤੁਸੀਂ ਬਰਤਾਈਓ।
ਚੱਕੋ ਤੁਸੀਂ ਆਪ।
ਇੱਧਰ ਆ ਵੀ ਟੇਬਲ ਪਹਿਲਾਂ ਕਰ ਲਓ ਇੱਧਰ ਲਾਲਾ ਜੀ, ਆ ਇੱਧਰ ਚੱਕ, ਮੈਂ ਵੀ ਕਰ ਲਓ, ਆ ਦੂਜਾ ਹੋਊਗਾ ਬਿਆੰਕਾ ਹੋਊਗਾ।
ਕੱਟੇ ਕੱਟੇ
ਕੱਟੇ ਕੱਟੇ, ਸਾਰੇ ਕੱਟੇ ਨੇ।
ਅੱਛਾ, ਪਾਸੇ ਆਓ ਜੀ।
ਲਾਲਾ ਜੀ ਆਇਓ। ਹੈ ਜੀ, ਥੱਲੇ ਹੋਰ ਹੀ ਪਏ ਵਾਲੇ ਆਈਟਮਾਂ ਵਾਲੇ। ਹਾਂਜੀ ਹਾਂ, ਇਹਨੂੰ ਕਰਦੇ ਪਏ ਆਹ ਖੋਲੋ ਚ ਕੀ।
ਲੱਕੜ ਦੀ ਵੱਠੀ ਵਾਲਾ।
ਹੁਣ ਟਾਈਮ 6 ਵੱਜਣ ਦੇ ਵਿੱਚ 10 ਮਿੰਟ ਰਹਿ ਗਏ ਮਿੱਤਰੋ, ਤੇ ਤੁਸੀਂ ਬਾਹਰ ਦੇਖੋ ਕਿੰਨੀ ਸਪੀਡ ਨਾਲ, ਕਿੰਨੀ ਰਫ਼ਤਾਰ ਨਾਲ ਮੀਂਹ ਪੈ ਰਿਹਾ। ਤੇ ਮੀਂਹ ਨੇ ਅੱਤ ਕਰਾ ਦਿੱਤੀ, ਬੱਲੇ ਬੱਲੇ ਕਰ ਦਿੱਤੀ। ਸਵੇਰ ਦਾ ਚਲੋ ਬਚਾਅ ਰਿਹਾ ਮੀਂਹ ਦਾ, ਪਰ ਹੁਣ ਸਾਡਾ ਕੰਮ ਸਟਾਰਟ ਕਰਨ ਦਾ ਸਮਾਂ ਹੋ ਗਿਆ। ਜੇ ਹੁਣ ਵੀ ਰੱਬ ਰੋਕਦਾ 2-4 ਘੰਟੇ ਨਾ, ਤਾਂ ਜਾਂ ਗੱਲ ਵਧੀਆ ਹੋ ਜਾਂਦੀ ਹੈ। ਮੀਂਹ ਦੇ ਵਿੱਚ ਤੁਹਾਨੂੰ ਪਤਾ ਕੰਮਾਂ ਕਾਰਾਂ ਦੇ ਥੋੜ੍ਹੇ ਹਾਲਾਤ, ਫਿਰ ਆਰਡਰ ਲੋਕ ਘੱਟ ਕਰਦੇ ਆ ਵੀ ਪੀਜ਼ਾ ਗਿੱਲਾ ਹੋ ਜਾਂਦਾ ਹੈ, ਕਈ ਵੀ ਚੀਜ਼ਾਂ ਵਿੱਚ ਐਡ ਹੋ ਜਾਂਦੀਆਂ। ਤੇ ਬਸ ਆਪਾਂ ਹੁਣ ਆਪਣਾ ਕੰਮ ਕਾਰ ਸਟਾਰਟ ਕਰਦੇ ਹਾਂ, ਕਰਤੂਨ ਵਗੈਰਾ ਬਣਾਉਂਦੇ ਹਾਂ। ਭੱਠੀ ਜਾ ਕੇ ਤਾਂ ਦੁਪਹਿਰ ਦੀ ਬਲਦੀ ਹੋ ਆਪਣੇ ਅੱਜ। ਕਿੱਦਾਂ ਜਵਾਨੋ? ਮੈਂ ਕਿਹਾ ਭੱਠੀ ਜਾ ਕੇ ਤਾਂ ਦੁਪਹਿਰ ਦੀ ਬਲਦੀ ਹੋ ਆਪਣੀ ਅੱਜ, ਹਨਾ? ਠੀਕ ਹੋ ਗਿਆ, ਅੱਗ ਬਲੀ ਜਾਂਦੀ ਆ। ਹੁਣ ਜੀ ਸੇਕੀ ਆ ਖੜਾ, ਅੱਜ ਠੰਡਾ ਹੈ, ਮੌਸਮ ਠੰਡਾ ਹੈ ਨਾ।
ਬਾਹਰ ਮੀਂਹ ਪਈ ਜਾਂਦਾ ਨਾ।
ਹਾਂ, ਮੀਂਹ ਫੁੱਲ ਪੈਂਦਾ ਬੰਦਾ। ਕਫੇ ਚਾਹ ਹੁਣ ਕਫੇ ਪੀਣੇ ਆ।
ਚਾਹ ਹੁਣੇ ਪੀਤੀ ਆ।
ਮੀਂਹ ਦੇ ਵਿੱਚ ਨਾ ਜਾਂ ਕੋਠੇ ਉਤਰ ਕੇ ਆਉਂਦੇ ਨਾ, ਸਿਰ ਚਾਰ ਕਣੀਆਂ ਪੈ ਜਾਂਦੀਆਂ, ਉਹਦਾ ਕਹਿਣਾ ਵੀ ਮਾਹੌਲ ਜਿਹਾ ਬਣ ਜਾਂਦਾ ਵੀ ਚਾਹ ਪੀਏ। ਠੀਕ ਹੋ ਗਿਆ, ਕਰੋ ਚੈੱਕ ਫਿਰ ਦੋਸਤੋ। ਇੰਨੀ ਕੁ ਰਹਿ ਗਈ ਕੈਪਸੂਲ ਆਪਣੇ, ਹਾਲੇ ਤਾਂ ਹੋਰ ਪਏ ਆ, ਮਤਲਬ ਇੱਕ ਡੱਬਾ ਖਾਲੀ ਕਰਤਾ ਆਪਾਂ ਨੇ। ਇਹ ਹੈਗੇ ਆ ਕਫੇ ਵਾਲੇ ਕੈਪਸੂਲ ਤੇ ਆ ਹੈਗੇ ਆ ਜਿਨਸੈਂਗ ਵਾਲੇ ਕੈਪਸੂਲ। ਕਫੇ ਪੀਏ ਤਾਂ ਜਿਨਸੈਂਗ ਪੀਏ। ਹਰਮਨ, ਤੈਂ ਕੀ ਪੀਣਾ ਮਤਲਬ?
ਮੈਂ ਜਿਨਸੈਂਗ।
ਜਿਨਸੈਂਗ ਪੀਣੀ ਹੈ? ਚਲ ਮੈਂ ਵੀ ਜਿਨਸੈਂਗ ਪੀਣਾ। ਇੱਕ ਆਪਾਂ ਕਿਆ ਹੋਗਾ ਨਾ ਥੱਲੇ, ਇਹ ਚ ਪਏ ਜਿਨਸੈਂਗ ਵਾਲੇ। ਆ ਜਾ ਵੀ ਆ ਜਾ। ਦੋ ਜਿਨਸੈਂਗ। ਹੁਣ ਟਾਈਮ 10:30 ਹੋ ਗਿਆ ਮਿੱਤਰੋ, ਆਪਣਾ ਕੰਮ ਕਾਰ ਆਪਣਾ ਨਿਬੜ ਗਿਆ, ਫਿਨਿਸ਼ ਹੋ ਗਿਆ। ਤੇ ਬਾਕੀ ਹੁਣ ਮੈਂ ਤਾਂ ਕੁਝ ਨਹੀਂ ਖਾਣਾ, ਮੈਂ ਦੁਪਹਿਰੇ ਪੀਜ਼ੇ ਪੂਜ਼ੇ ਖਾ ਲਏ ਅੱਜ। ਪਰ ਪੀਜ਼ੇ ਇੰਨੇ ਟੇਸਟੀ ਪੀਜ਼ੇ ਬਣੇ ਹਰਮਨ ਨਾ, ਸਭ ਨੇ ਕਿਹਾ, ਕਹਿੰਦੇ ਵੀ ਜਿਹੜਾ ਬੰਦਾ ਜੇ ਬੰਦੇ ਪੀਜ਼ੇ ਬਣਾਏ ਆ ਨਾ, ਕਹਿੰਦੇ ਬੰਦਾ ਨਾਲ ਲੈ ਕੇ ਆਉਣਾ ਹੁੰਦਾ, ਕਹਿੰਦੇ ਬੰਦੇ ਕੇ ਹਾਥ ਹਮਨੇ ਛੀਨੇ ਨੇ। ਕਹਿੰਦਾ ਇੰਨੇ ਵਧੀਆ ਪੀਜ਼ੇ, ਸਭ ਨੇ ਸਿਫਤ ਕੀਤੀ ਆ। ਹਾਲਾਂਕਿ ਠੰਡੇ ਪੀਜ਼ੇ ਗਏ ਸੀਗੇ, ਮਤਲਬ ਆਪਾਂ ਨੂੰ ਅਸੀਂ ਘੰਟਾ ਬਾਅਦ ਪੀਜ਼ੇ ਖਾਧੇ ਆ ਉੱਥੋਂ, ਪਰ ਫਿਰ ਵੀ ਹਰ ਬੰਦੇ ਜਿਹਨੇ ਖਾਧੇ ਆ ਨਾ, ਸਭ ਨੇ ਸਿਫਤਾਂ ਹੀ ਕੀਤੀਆਂ ਆਪਣੇ ਪੀਜ਼ੇ ਦੀਆਂ, ਤਾਂ ਬੜਾ ਚੰਗਾ ਲੱਗਿਆ। ਉਹ ਕਹਿੰਦਾ ਵੀ ਦਾਸ ਨੂੰ ਮਾਣ ਮਹਿਸੂਸ ਹੋਇਆ। ਤੇ ਬਾਕੀ ਕੁੱਲ ਮਿਲਾ ਕੇ ਮਿੱਤਰੋ ਬੜਾ ਵਧੀਆ ਰਿਹਾ ਸਾਰਾ ਅੱਜ ਦਾ ਜਿਹੜਾ ਦਿਨ ਰਿਹਾ, ਸਾਰਾ ਫੰਕਸ਼ਨ ਰਿਹਾ। ਉਹ ਇੱਦਾਂ ਸੀਗਾ ਵੀ ਰਲ ਮਿਲ ਕੇ ਸਾਰੇ ਜਿਹੜੇ ਆਪਣੇ ਭਾਈ ਉਹਨਾਂ ਦੇ ਜਿੰਨੇ ਮਿੱਤਰ ਮੇਲੀ ਆ, ਸਾਰੇ ਰਲ ਕੇ ਉਹਨਾਂ ਦੇ ਦਿਲ ਦੇ ਵਿੱਚ ਦਰਦ ਹੈ, ਉਹਨਾਂ ਦੇ ਦਿਲ ਦੇ ਵਿੱਚ ਵੀ ਜਿਹੜੇ ਪਰਦੇਸਾਂ Punjabi ਰਹਿੰਦੇ ਆ, ਬੱਚਿਆਂ ਦੇ ਨਾਲ ਸਕੂਲਾਂ ਦੇ ਵਿੱਚ ਜਿਹੜਾ ਦੁਰਵਿਵਹਾਰ ਹੁੰਦਾ ਹੈ, ਵੀ ਪੱਗ ਨੂੰ ਦੇਖ ਕੇ ਜਾਂ ਫਿਰ ਜੂੜੇ ਨੂੰ ਦੇਖ ਕੇ ਜਾਂ ਕੰਮਾਂ ਉੱਤੇ ਜਿਹੜੇ ਦਾੜ੍ਹੀ ਰੱਖੀ ਹੁੰਦੀ ਆ ਉਹਨਾਂ ਨੂੰ ਦੇਖ ਕੇ ਵੀ ਹਾਂ ਲੋਕ ਹੋਰ ਨਜ਼ਰ ਕੇ ਦੇਖਦੇ ਆ, ਉਹ ਸਾਰੀਆਂ ਗੱਲਾਂ ਬਾਤਾਂ ਉਹਨਾਂ ਨੇ ਅੱਜ ਜਿਹੜੇ ਇਹਦੇ ਵਿੱਚ ਕੀਤੀਆਂ ਤੇ ਇਨ ਫਿਊਚਰ ਕਰਦੇ ਰਹਿਣਗੇ ਉਹ। ਵਧੀਆ ਗੱਲ ਹੈ, ਚੰਗੇ ਕੰਮਾਂ ਦੇ ਵੀ ਸਾਨੂੰ ਹੁੰਗਾਰਾ ਵੀ ਦੇਣਾ ਚਾਹੀਦਾ ਹੈ, ਨਾਲ ਖੜਨਾ ਵੀ ਚਾਹੀਦਾ ਆਪਣੇ ਭੈਣ ਭਰਾਵਾਂ ਦੇ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਤੇ ਪੀਜ਼ਾ ਦੁਪਹਿਰੇ ਖਾਧਾ ਵਾ, ਤੇ ਹੁਣ ਜਾ ਕੇ ਬਾਅਦ ਦੁੱਧ ਦਾ ਘੁੱਟ ਪੀਣੇ ਆ ਤੇ Vlog ਨੂੰ ਕਰਦੇ ਆ ਐਡਿਟ, ਤਾਂ ਕਿ ਤੁਹਾਨੂੰ ਸਵੇਰੇ ਦਿਨ ਚੜ੍ਹਦੇ Vlog ਦੇਖਣ ਨੂੰ ਮਿਲੇ। ਜੇ ਪਸੰਦ ਆਏ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।